ਪਿੱਛੇ ਗੁਰੂ ਸਾਹਿਬ ਦੀ ਪਾਲਕੀ ਆ ਰਹੀ ਹੈ ਤੇ ਅੱਗੇ ਝਾੜੂ ਮਾਰਿਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕੋਈ ਵੀ ਜਿਹੜੀ ਤੀਲ ਡਿੱਗੀ ਹੋਈ ਹੈ ਜਾਂ ਕੋਈ ਵੀ ਚੀਜ਼ ਡਿੱਗੀ ਹੋਈ ਹੈ ਤਾਂ ਹਰ ਕੋਈ ਸੇਵਾ ਜਿਹੜੀ ਇੱਥੇ ਨਿਭਾ ਰਿਹਾ। ਬੱਚੇ, ਬੁੱਢੇ, ਬਜ਼ੁਰਗ, ਬੀਬੀਆਂ, ਮਾਤਾਵਾਂ, ਭੈਣਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਨੇ ਜਿਹੜੇ ਉਹ ਕਰ ਰਹੇ ਨੇ। ਰੱਬੀ ਰੰਗ ਦੇ ਵਿੱਚ ਰੰਗਿਆ ਹੋਇਆ ਇਹ ਨਗਰ ਕੀਰਤਨ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਜਿਹੜੀ ਕੁਰਬਾਨੀ ਕੀਤੀ ਸੀ ਉਸ ਨੂੰ ਸਜਦਾ ਕਰਨ ਪਹੁੰਚੀ ਹੈ ਇੱਥੇ ਸੰਗਤ। ਜਿਹੜੇ ਨਿਹੰਗ ਸਿੰਘ ਨੇ, ਜਿਹੜੇ ਬੱਚੇ ਨੇ, ਉਹ ਲਾਠੀ ਯੋਧਾ ਜਿਹੜਾ ਕਰਾ ਰਹੇ ਨੇ ਢੋਲ ਦੇ ਡੱਗੇ ਦੇ ਉੱਪਰ, ਤਾਂ ਦੇਖ ਸਕਦੇ ਹੋ। ਕਿੰਨੀ ਉਮਰ ਹੋ ਗਈ?
ਨੱਬੇ ਸਾਲ ਦੀ। ਹਰ ਸਾਲ ਆਉਂਦੇ ਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨਗਰ ਕੀਰਤਨ ਦੇ ਵਿੱਚ ਆਉਂਦਿਆਂ?
ਬਚਪਨ ਤੋਂ ਇੱਥੇ ਆਏ ਆ, ਬਚਪਨ ਤੋਂ ਆਉਂਦੇ ਹਾਂ, ਹਰ ਸਮੇਂ ਆਉਂਦੇ ਆ।
ਪਹਿਲਾਂ ਬੱਚੇ ਵਾਰੇ, ਆਪਣਾ ਆਪ ਵਾਰਿਆ ਮਾਤਾ ਗੁਜਰ ਕੌਰ ਜੀ ਤੇ ਪਿਤਾ ਵਾਰਿਆ ਸੱਤ ਜੀ ਆਪਦੇ ਘਰ ਦੇ ਬਾਰੇ, ਸਾਡੀ ਸਿੱਖ ਕੌਮ ਦੇ ਵਾਸਤੇ, ਸਾਡੀ ਸਿੱਖ ਕੌਮ ਨੂੰ ਦੇਣਾ ਨਹੀਂ ਸੀ ਉਹਨਾਂ ਨੂੰ, ਸਾਡੀ ਸਿੱਖ ਕੌਮ ਵਾਸਤੇ ਉਹਨਾਂ ਨਾਲ ਸਾਨੂੰ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸਾਡੇ ਵਾਸਤੇ। ਅਸੀਂ ਅੱਜ ਉਹਨਾਂ ਨੂੰ ਸਜਦਾ ਕਰਨ ਆਏ ਹਾਂ।
ਤਾਂ ਨਗਰ ਕੀਰਤਨ ਦੇ ਵਿੱਚ ਝਾੜੂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਸੰਗਤ ਹੈ ਜਿਹੜੀ ਇੱਥੇ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ ਬੱਚੇ, ਬੁੱਢੇ, ਬਜ਼ੁਰਗ, ਬੀਬੀਆਂ, ਮਾਤਾਵਾਂ, ਭੈਣਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਨੇ ਜਿਹੜੇ ਉਹ ਕਰ ਰਹੇ ਨੇ। ਰੱਬੀ ਰੰਗ ਦੇ ਵਿੱਚ ਰੰਗਿਆ ਹੋਇਆ ਇਹ ਨਗਰ ਕੀਰਤਨ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਜਿਹੜੀ ਕੁਰਬਾਨੀ ਕੀਤੀ ਸੀ ਉਸ ਨੂੰ ਸਜਦਾ ਕਰਨ ਪਹੁੰਚੀ ਹੈ ਇੱਥੇ ਸੰਗਤ। ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਾਤਾਵਾਂ ਨੇ ਉਹ ਵੀ ਸੇਵਾ ਕਰ ਰਹੀਆਂ ਨੇ, ਬਜ਼ੁਰਗ ਨੇ ਜਿਹੜੇ ਉਹ ਵੀ ਸੇਵਾ ਕਰ ਰਹੇ ਨੇ। ਹਰ ਕੋਈ ਸਤਿਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਕੀਤਾ ਜਾ ਰਿਹਾ। ਤਾਂ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹਾਦਤ ਨੂੰ ਨਮਨ ਕਰਨ ਪਹੁੰਚੀ ਹੈ ਜਿਹੜੀ ਸੰਗਤ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ਰਧਾ ਪਿੱਛੇ ਗੁਰੂ ਸਾਹਿਬ ਦੀ ਪਾਲਕੀ ਆ ਰਹੀ ਹੈ ਤੇ ਅੱਗੇ ਝਾੜੂ ਮਾਰਿਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਹੈ। ਤਾਂ ਮਾਤਾਵਾਂ ਭੈਣਾਂ ਵੀ ਨੇ ਸਾਰੀਆਂ। ਤਾਂ ਦੇਖ ਸਕਦੇ ਹੋ ਚਾਰੇ ਪਾਸੇ ਦੇਖੋਗੇ, ਇੱਧਰਲੇ ਪਾਸੇ ਵੀ ਇੱਧਰਲੇ ਪਾਸੇ ਵੀ ਸੰਗਤ ਹੀ ਸੰਗਤ ਹੈ। ਸੰਗਤ ਸੇਵਾ ਕਰਨ ਪਹੁੰਚ ਰਹੀ ਹੈ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਪਹੁੰਚੀ ਹੈ ਸੰਗਤ। ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਕੋਈ ਵੀ ਜਿਹੜੀ ਤੀਲ ਡਿੱਗੀ ਹੋਈ ਹੈ ਜਾਂ ਕੋਈ ਵੀ ਚੀਜ਼ ਡਿੱਗੀ ਹੋਈ ਹੈ, ਤਾਂ ਹਰ ਕੋਈ ਸੇਵਾ ਜਿਹੜੀ ਇੱਥੇ ਨਿਭਾ ਰਿਹਾ। ਤਾਂ ਲਾਈਨ ਹੈ ਜਿਹੜੀ ਕਾਫੀ ਲੰਮੀ ਹੈ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਇੱਥੇ ਚੱਲ ਕੇ ਆਈਆਂ ਨੇ। ਸਤਨਾਮ ਵਾਹਿਗੁਰੂ ਦਾ ਜਾਪ ਹੈ ਜਿਹੜਾ ਕੀਤਾ ਜਾ ਰਿਹਾ। ਤਾਂ ਤੁਸੀਂ ਇੱਥੇ ਪਹੁੰਚੇ ਹੋ, ਇੰਨੀ ਸੰਗਤ ਆਈ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ, ਤੇ ਜਿਨ੍ਹਾਂ ਨੇ ਜ਼ੁਲਮ ਕਮਾਇਆ ਉਹਨਾਂ ਦੇ ਕੋਈ ਮੜੀ ਤੇ ਦੀਵਾ ਜਗਾਉਣ ਵਾਲਾ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ
ਇਹ ਅਸਲੀਅਤ ਆ ਜੀ ਸਾਡੀ ਸਿੱਖ ਕੌਮ ਵਾਸਤੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਾਰਾ ਸਰਬੰਸ ਵਾਰਿਆ। ਪਹਿਲਾਂ ਬੱਚੇ ਵਾਰੇ, ਆਪਣਾ ਆਪ ਵਾਰਿਆ, ਮਾਤਾ ਗੁਜਰ ਕੌਰ ਜੀ ਤੇ ਪਿਤਾ ਵਾਰਿਆ, ਸੱਤ ਜੀ ਆਪਦੇ ਘਰ ਦੇ ਬਾਰੇ ਸਾਡੀ ਸਿੱਖ ਕੌਮ ਦੇ ਵਾਸਤੇ, ਸਾਡੀ ਸਿੱਖ ਕੌਮ ਨੂੰ ਦੇਣਾ ਦੇ ਸੀ ਉਹਨਾਂ ਨੂੰ, ਸਾਡੀ ਸਿੱਖ ਕੌਮ ਵਾਸਤੇ ਉਹਨਾਂ ਨਾਲ ਸਾਨੂੰ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸਾਡੇ ਵਾਸਤੇ। ਅਸੀਂ ਅੱਜ ਉਹਨਾਂ ਨੂੰ ਸਜਦਾ ਕਰਨ ਆਏ ਹਾਂ। ਹਾਂਜੀ,
ਸਹੀ ਹੈ। ਤਾਂ ਤੁਸੀਂ ਇੱਥੇ ਪਹੁੰਚੇ ਹੋ, ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ ਸੀ ਸੱਤ ਤੇ ਨੌ ਸਾਲ ਦੀ ਉਮਰ 'ਚ, ਤੇ ਜਿਨ੍ਹਾਂ ਨੇ ਜ਼ੁਲਮ ਕਮਾਇਆ ਸੀ ਉਹਨਾਂ ਨੂੰ ਲਾਹਣਤਾਂ ਪੈ ਰਹੀਆਂ ਨੇ ਅੱਜ।
ਇਹ ਤੇ ਹੈ ਜੀ। ਅਸੀਂ ਹੁਣ ਯਮੁਨਾ ਨਗਰ ਤੋਂ ਆਏ ਹਾਂ ਮੱਥਾ ਟੇਕਣ ਵਾਸਤੇ, ਇਹਨਾਂ ਦੇ ਆਸ਼ੀਰਵਾਦ ਲੈਣ ਵਾਸਤੇ।
ਹਾਂਜੀ, ਹਾਂਜੀ, ਹਾਂਜੀ।
ਸਾਨੂੰ ਇਹਨਾਂ ਦਾ ਆਸ਼ੀਰਵਾਦ ਸਪੈਸ਼ਲ ਆਏ ਹਾਂ।
ਯਮੁਨਾ ਨਗਰ ਤੋਂ ਸਪੈਸ਼ਲ ਆਏ ਹੋ? ਆਉਂਦੇ ਹੋ ਹਰੇਕ ਸਾਲ ਆਉਂਦੇ ਹੋ?
ਹਰ ਸਾਲ ਆਉਂਦੇ ਹਾਂ।
ਅੱਛਾ
ਮੈਂ ਵੀ ਪਹਿਲਾਂ ਮੈਂ ਵੀ ਪਹਿਲਾਂ ਪਿਛਲੀ ਵਾਰ ਆਇਆ ਸੀਗਾ, ਮੇਰੇ ਮਨ ਨੂੰ ਪੂਰਾ ਭਾਵੁਕ ਹੋਇਆ।
ਅੱਛਾ,
ਮੈਂ ਐਤਕੀ ਦੁਬਾਰਾ ਫੇਰ ਆਇਆ। ਡਿਸਟ੍ਰਿਕਟ ਲੁਧਿਆਣਾ ਮੇਰਾ ਲਹਿਰਾ ਪਿੰਡ ਹੈ ਡੇਹਲੋਂ ਕੋਲ। ਹਾਂ, ਮੈਂ ਜਾਣੀ ਦੂਸਰੀ ਵਾਰ ਅੱਜ ਆਇਆ।
ਪਹਿਲੇ ਮੈਂ ਅੰਮ੍ਰਿਤਸਰ ਗਿਆ, ਫਿਰ ਗਿਆ ਕਰਤਾਰਪੁਰ ਦਰਸ਼ਨ ਕਰਨ, ਬਾਬਾ ਦੀਪ ਸਿੰਘ ਦੇ ਦਰਸ਼ਨ ਕਰਕੇ ਹੁਣ ਇੱਥੇ ਆ।
ਹਾਂਜੀ, ਅੱਛਾ, ਤਾਂ ਇੱਥੇ ਪਹੁੰਚੇ ਹੋ ਦਰਸ਼ਨ ਕਰਨ।
ਹਾਂਜੀ, ਵਾਹਿ- ਵਾਹਿਗੁਰੂ ਮਿਹਰ ਕਰੇ ਸਾਡੇ ਤੇ, ਆਸ਼ੀਰਵਾਦ ਬਣਾ ਕਰੇ।
ਤਾਂ ਇੱਥੇ ਭੈਣਾਂ ਵੀ ਨੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਤਾਂ ਭੈਣੇ, ਇੱਥੇ ਸਾਹਿਬਜ਼ਾਦਿਆਂ ਨੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਦਿੱਤੀ ਸੀ, ਕੁਰਬਾਨੀ ਦਿੱਤੀ ਸੀ ਸਦੀਆਂ ਪਹਿਲਾਂ, ਤੇ ਅੱਜ ਇੱਥੇ ਸੰਗਤ ਪਹੁੰਚੀ ਹੈ, ਤੁਸੀਂ ਪਹੁੰਚੇ ਹੋ, ਨਤਮਸਤਕ ਹੋਣ ਪਹੁੰਚੇ ਹੋ, ਕੀ ਮਹਿਸੂਸ ਕਰਦੇ ਹੋ? ਸੱਤ ਤੇ ਨੌ ਸਾਲ ਦੀ ਉਮਰ ਸੀ, ਤੁਹਾਡੇ ਨਾਲ ਬੱਚੇ ਖੜੇ ਨੇ,
ਬਸ ਜੀ।
ਸ਼ਹੀਦ ਹੋ ਗਏ ਸੀ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ।
ਜੀ ਹਾਂਜੀ, ਬਹੁਤ ਜ਼ਿਆਦਾ ਉਹਨਾਂ ਦੇ ਲਈ ਮਤਲਬ ਕਿ ਪਿਆਰ ਹੈ, ਤਾਂ ਹੀ ਆ ਕੇ ਖੜੇ ਆ ਉਹਨਾਂ ਵਾਸਤੇ ਜੀ।
ਸਹੀ ਆ। ਤਾਂ ਇੱਧਰ ਬਜ਼ੁਰਗ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ?
ਅਸੀਂ ਨਬੀਪੁਰ ਤੋਂ ਆਏ ਹਾਂ, ਸਾਧੂਗੜ੍ਹ ਦੇ ਕੋਲ।
ਅੱਛਾ, ਨਬੀਪੁਰ ਤੋਂ ਆਏ ਹੋ।
ਹਾਂਜੀ।
ਕਿੰਨੀ ਉਮਰ ਹੋ ਗਈ?
ਨੱਬੇ ਸਾਲ ਦੀ।
ਨੱਬੇ ਸਾਲ ਦੀ ਉਮਰ ਹੈ ਤੁਹਾਡੀ।
ਹਾਂਜੀ।
ਤਾਂ ਦਰਸ਼ਨ ਕਰਨ ਆਉਂਦੇ ਹੋ? ਅੱਛਾ, ਹਰ ਸਾਲ ਹੀ ਆਉਂਦੇ ਹੋ? ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਹਰ ਸਾਲ ਹੀ ਆਉਂਦੇ ਹਾਂ, ਹਰ ਸਾਲ ਆਉਂਦੇ ਹਾਂ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨਗਰ ਕੀਰਤਨ ਦੇ ਵਿੱਚ ਆਉਂਦਿਆਂ ਨੂੰ?
ਹੋ ਗਿਆ ਹੁਣ ਕੇ ਵੇਲੋ ਬਹੁਤ ਚਿਰ ਹੋ ਗਿਆ। ਬਚਪਨ ਤੋਂ ਇੱਥੇ ਆਏ ਹਾਂ, ਬਚਪਨ ਤੋਂ ਆਉਂਦੇ ਹਾਂ, ਹਰ ਸਮੇਂ ਆਉਂਦੇ ਹਾਂ,
ਅੱਛਾ, ਸਹੀ ਹੈ। ਤਾਂ ਤਾਂ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਸੀ ਇਹਨਾਂ ਦਿਨਾਂ ਦੇ ਵਿੱਚ।
ਦਰਸ਼ਨ ਕਰਕੇ ਜਾਂਦੇ ਹਾਂ। ਹਾਂਜੀ। ਉਹਨਾਂ ਸਾਡੇ ਵਾਸਤੇ ਦਿੱਤੀ ਹੈ ਕੁਰਬਾਨੀ।
ਸਿੱਖੀ ਵਾਸਤੇ ਦਿੱਤੀ ਹੈ।
ਤਾਂ ਨੱਬੇ ਸਾਲ ਦੀ ਉਮਰ ਹੈ ਬਜ਼ੁਰਗਾਂ ਦੀ, ਤਾਂ ਦੇਖ ਸਕਦੇ ਹੋ ਉਮਰ ਦਾ ਆਖਰੀ ਪੜਾਅ ਤੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ ਕਰਨ ਪਹੁੰਚੇ ਨੇ। ਤਾਂ ਇੱਥੇ ਹੀ ਜਿਹੜੇ ਨਿਹੰਗ ਸਿੰਘ ਨੇ, ਜਿਹੜੇ ਬੱਚੇ ਨੇ, ਉਹ ਲਾਠੀ ਯੋਧਾ ਜਿਹੜਾ ਕਰਾ ਰਹੇ ਨੇ ਢੋਲ ਦੇ ਡੱਗੇ ਦੇ ਉੱਪਰ। ਤਾਂ ਦੇਖ ਸਕਦੇ ਹੋ ਇਹ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ ਇਹਨਾਂ ਦਿਨਾਂ ਦੇ ਵਿੱਚ। ਤਾਂ ਨਗਰ ਕੀਰਤਨ ਹੈ ਜਿਹੜਾ ਉਹ ਨਿਕਲ ਰਿਹਾ ਹੈ ਸ਼੍ਰੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ।